ਹਾਂ ਹਾਂ ਹੂੰ ਹੂੰ ਉੱਥੇ ਨਾ ਜਿਹੜੇ, ਨਾ ਨਾ ਕੋਈ ਨਹੀਂ, ਮੈਂ ਵੀ ਕਹਿ ਦਿੰਦਾ, ਪਰ ਉੱਥੇ ਨਾ ਜਿਹੜੇ ਗਨਮੈਨ ਆ ਅਹ ਅੰਦਰਲੇ ਗੇਟ ਥਾਣੀ ਜਿੱਥੇ ਉੱਥੇ ਪੁਲਿਸ ਵਾਲੀਆਂ ਕੁੜੀਆਂ ਬੈਠੀਆਂ ਹੋਣਗੀਆਂ ਜਾਂ ਮੁੰਡੇ, ਉਹਨਾਂ ਨੂੰ ਨਾ ਮਤਲਬ ਕਹਿ ਕੇ ਵੀ ਅੱਜ ਐਤਵਾਰ ਆ ਹਨਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਹਾਂ ਹਾਂ ਐਤਵਾਰ ਆ।
ਠੀਕ ਠਾਕ ਜੀ।
ਤਾਂ ਮੈਂ ਕੱਲਾ ਆਉਣਾ ਗੁਰਦੀਪ ਫੋਨ, ਕੀ ਨਾਂ ਉਹਨਾਂ ਦਾ ਜਿਹੜੇ ਆਪਣੇ ਗਏ ਵੇ ਬੰਦੇ?
ਤੁਹਾਡੀ ਰੀਲ ਦੇਖ ਕੇ ਹਟੇ। ਕਿਹੜੀ ਜੀ? ਵੀਰੇ ਵਾਲੀ।
ਮੈਂ ਲਾਉਣਾ ਲਾਉਣਾ ਫੋਨ ਲਾਉਣਾ ਫੋਨ ਓਕੇ ਲਾਉਣਾ ਮੈਂ ਹੁਣੀ।
ਸਾਰੇ ਜਵਾਕ ਵੀਰੇ ਵਾਲੇ ਨੇ ਖਰਾਬ ਕੀਤੇ ਆ।
ਓਕੇ।
ਬਹੁਤ ਪਿਆਰ ਦੇ ਰਹੇ ਹੋ ਇਸ ਵੀਡੀਓ ਨੂੰ। ਤੇ ਅੱਜ ਆਪਣਾ ਹੈਗਾ ਸੀ ਲਾਈਵ ਪ੍ਰੋਗਰਾਮ ਜੀ, ਪਹੁੰਚ ਚੁੱਕੇ ਆ ਪ੍ਰੋਗਰਾਮ ਤੇ। ਇੱਧਰ ਆ ਸਾਡਾ ਭਾਨਾ ਸਿਆਂ
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਤੁਸੀਂ ਇਹਨੂੰ ਬਹੁਤ ਪਿਆਰ ਦਿੱਤਾ
ਰੀਲ ਨੂੰ। ਇੱਕ ਵੀਰ ਕਹਿੰਦਾ ਮੈਂ ਦੇਖਦਾ ਹਟਿਆ ਹੁਣੀ ਤੁਹਾਡੀ ਰੀਲ, ਉਹਦੀ ਤੁਹਾਡਾ ਲਾਈਵ ਚੱਲ ਪਿਆ।
ਰੀਲ ਨੂੰ। ਅੱਛਾ,
ਤੇ ਸਾਡਾ ਵੀਰ ਸਾਬਰ
ਸਾਬਰ
ਸਤਿ
ਖਾਨ ਤੇ
ਖਾਨ ਤੇ
ਸ਼੍ਰੀ ਅਕਾਲ ਜੀ
ਲਵ
ਲਵਜੀਤ ਰਾਣੀ।
ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਹੋ?
ਤੇ
ਬਹੁਤ ਅੱਛਾ ਲੱਗਿਆ, ਸਾਡਾ ਭਾਨਾ ਵੀਰ, ਸਾਡੀ ਫੋਟੋ ਭੈਣ ਸਾਡੇ ਨਾਲ ਨੇ ਪ੍ਰੋਗਰਾਮ ਤੇ। ਅਸੀਂ ਸਾਰੇ ਜਣੇ ਪ੍ਰੋਗਰਾਮ ਲਾਵਾਂਗੇ, ਬਸ ਤੁਸੀਂ ਦੇਖਿਓ ਲਾਈਵ।
ਤੇ ਹਾਂਜੀ, ਤੇ ਲਾਈਵ ਹੋਵਾਂਗੇ ਪ੍ਰੋਗਰਾਮ ਤੇ ਵੀ, ਆਪਾਂ ਦਿਖਾਵਾਂਗੇ ਸਟੇਜ। ਤੇ ਬਹੁਤ ਹੀ ਘੈਂਟ ਸਟੇਜ ਵੀਰ ਜੀ ਹੁਣੀ ਲਾ ਰਹੇ ਨੇ ਤੇ ਲਾਉਂਦੇ ਵੀ ਆ
ਹੂੰ ਵਿਆਹ ਸ਼ਾਦੀਆਂ ਤੇ ਮੇਲੇ ਦੀਆਂ ਰੌਣਕਾਂ ਸਿਰਾ ਲਾਉਂਦੇ ਆ ਡਿਊਟ ਜੋੜੀ।
ਤੇ ਲਾਉਂਦੇ ਵੀ ਰਹਿਣਗੇ।
ਜੇ ਪੰਜਾਬ ਦੇ ਵਿੱਚ ਕਹੀਏ ਦੋ ਤਿੰਨ ਡਿਊਟ ਜੋੜੀਆਂ ਜਿਹੜੀਆਂ ਵਿਆਹਾਂ ਸ਼ਾਦੀਆਂ ਦੀਆਂ ਰੌਣਕਾਂ, ਹਰਪ੍ਰੀਤ ਢਿੱਲੋਂ ਹੋ ਗਿਆ, ਸਾਬਰ ਖਾਨ ਲਵਜੀਤ ਰਾਣੀ ਹੋ ਗਈ, ਸੁੱਚਾ ਸੁੱਚਾ ਰੰਗੀਲਾ ਮਨਦੀਪ ਮੈਂਡੀ ਹੋ ਗਈ ਤੇ ਸੁਰਿੰਦਰ ਮਾਨ ਹੋ ਗਿਆ।
ਹੂੰ ਹੂੰ ਸਿਰਾ ਲਾ ਦਿੰਦੇ ਆ।
ਬਸ ਇਹ ਤਿੰਨ ਚਾਰ ਜੋੜੀਆਂ ਜਿਹੜੀਆਂ ਵਿਆਹਾਂ ਤੇ ਮੇਲਿਆਂ ਦੀਆਂ ਰੌਣਕਾਂ।
ਹੂੰ ਹੂੰ
ਜੋੜੀਆਂ ਤਾਂ ਚੱਲ ਹੋਰ ਵੀ ਹੋਣਗੀਆਂ, ਪਰ ਇਹ ਸਿਰਾ ਲਾਉਂਦੇ ਆ, ਸਿਰਾ ਜੋੜੀਆਂ ਮੇਰੇ ਮੁਤਾਬਕ, ਮੇਰੇ ਵੀ ਸਾਰੇ ਪੰਜਾਬੀਆਂ ਦੇ ਮੁਤਾਬਕ। ਪੰਜਾਬੀ ਪਿਆਰ ਬਹੁਤ ਕਰਦੇ ਆ। ਪਿੱਛੇ ਜੇ ਗਾਣਾ ਆਇਆ ਸੀ ਇੰਜਣ, ਤੇ ਬਹੁਤ ਹੀ ਘੈਂਟ, ਬਹੁਤ ਪਿਆਰ ਦਿੱਤਾ। ਹੁਣ ਫੇਰ ਗਾਣੇ ਆ ਰਹੇ ਆ ਛੇ ਸੱਤ ਇਹਨਾਂ ਦੇ ਲਗਾਤਾਰ ਹੀ। ਤੇ ਕਿਆ ਬਾਤ ਹੈ ਜੀ। ਆ ਜਾਓ ਗਾਇਸ, ਪਕੌੜਾ ਖਾ ਲਓ।
ਨਾਲ ਚਟਨੀ ਖਾ ਲਓ। ਆ ਲਓ ਜੀ, ਲਓ ਲਓ, ਕੋਈ ਨਹੀਂ, ਇੱਥੇ ਰੱਖ ਲਓ, ਇੱਥੇ ਚਾਲੇ ਆ ਡੱਕੇ ਜੀ।
ਲਓ ਲਓ।
ਆ ਮਾੜਾ ਜਿਹਾ ਕਰਿਓ ਪਾਸੇ ਨੂੰ, ਇੱਥੇ ਜੇ ਰੱਖ ਲਓ ਜਾਂ ਇਹ ਰੱਖ ਲਓ ਇੱਥੇ, ਇੱਥੇ।
ਓਕੇ ਜੀ, ਮਿਲਦੇ ਆਂ ਪ੍ਰੋਗਰਾਮ ਤੇ।
ਬਸ ਬਸ।